ਟਰੰਪ ਸਾਹਿਬ ਨੇ ਕਿਹਾ ਵੀ ਭਾਈ ਕ੍ਰੈਡਿਟ ਕਾਰਡ ਵਾਲੀਆਂ ਕੰਪਨੀਓ, ਤੁਸੀਂ ਇੰਨਾ ਵਿਆਜ ਨਾ ਲਿਆ ਕਰੋ।
ਇੱਕ ਸਾਲ ਤੁਸੀਂ 10% ਤੋਂ ਵੱਧ ਇੰਟਰਸਟ ਨਹੀਂ ਲਾ ਸਕਦੇ।
ਕ੍ਰੈਡਿਟ ਕਾਰਡ ਬੰਦੇ ਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ?
ਜਿਹੜੇ ਬੰਦੇ ਨੇ ਫਰਜ਼ ਕਰੋ ਪਹਿਲੀ ਵਾਰ ਕ੍ਰੈਡਿਟ ਕਾਰਡ ਅਪਲਾਈ ਕਰਨਾ, ਉਹਦੇ ਲਈ ਹਾਰਡ ਹੋ ਜਾਣਾ ਕ੍ਰੈਡਿਟ ਕਾਰਡ ਅਪਲਾਈ ਕਰਨਾ। ਔਨ ਐਨ ਐਵਰੇਜ 900 ਤੋਂ ਲੈ ਕੇ $1100 ਬੰਦਾ ਇੰਟਰਸਟ ਰੇਟ ਪੇ ਕਰਦਾ ਪਿਆ।
ਆਪਦੀ ਜਿਹੜੀ ਐਨਰਜੀ ਆ, ਆਪਦਾ ਜਿਹੜਾ ਟਾਈਮ ਹੈਗਾ, ਉਹ ਤਾਂ ਤੁਸੀਂ ਬੈਂਕ ਨੂੰ ਦੇ ਰਹੇ।
ਬਾਏ ਨਾਓ ਪੇ ਲੇਟਰ ਲੈ ਲਓ ਤੁਸੀਂ ਹੁਣ ਤੇ ਪੇ ਬਾਅਦ ਚ ਕਰ ਲਓ।
ਕਈ ਅੱਜ ਕੱਲ੍ਹ ਕਹਿੰਦੇ ਕ੍ਰੈਡਿਟ ਕਾਰਡ 30,000 ਦਾ ਲੈ ਲਓ, 40 ਦਾ ਲੈ ਲਓ, ਵਰਤ ਵੁਰਤ ਕੇ ਬਾਅਦ 'ਚ ਅਪਲਾਈ ਕਰ ਦਿਆਂਗੇ। ਜਿਨ੍ਹਾਂ ਨੇ ਕ੍ਰੈਡਿਟ ਕਾਰਡ ਲਏ ਵੇ ਸੀਗੇ, ਪੈਸੇ ਪੂਸੇ ਭਰੇ ਨਹੀਂ ਹੈਗੇ ਸਹੀ ਟਾਈਮ 'ਤੇ, ਤਾਂ ਉਹਨਾਂ ਦੇ ਵਾਸਤੇ ਕ੍ਰੈਡਿਟ ਕਾਰਡ ਦਾ ਪੈਸਾ ਦੇਣਾ ਬਹੁਤ ਔਖਾ ਹੋ ਜਾਂਦਾ ਸੀ। ਇਹ ਵੀ ਚੱਕਰ ਹੈਗਾ, ਪਰ ਜਿੰਨਾ ਵਿਆਜ, ਜਿੰਨੇ ਪੈਸੇ ਲਏ ਹੁੰਦੇ, ਉਦੋਂ ਦੁੱਗਣਾ ਤਾਂ ਵਿਆਜ ਹੀ ਬਣ ਜਾਂਦਾ, ਉਹ ਫਿਰ ਪੈਸੇ ਹੀ ਨਹੀਂ ਭਰਦੇ ਭਾਈ। ਅਤੇ ਟਰੰਪ ਸਾਹਿਬ ਨੇ ਕਿਹਾ ਵੀ ਭਾਈ ਕ੍ਰੈਡਿਟ ਕਾਰਡ ਵਾਲੀਆਂ ਕੰਪਨੀਓ, ਤੁਸੀਂ ਇੰਨਾ ਵਿਆਜ ਨਾ ਲਿਆ ਕਰੋ, ਬੰਦੇ ਦੇ ਵਾਲ ਹੀ ਲਾਹ ਲੈਂਦੇ, ਸਾਰੇ ਕੱਪੜੇ ਹੀ ਲਾਹ ਲੈਂਦੇ ਤੁਸੀਂ ਤਾਂ, ਅਤੇ ਥੋੜ੍ਹਾ ਜਿਹਾ ਵਿਆਜ ਘੱਟ ਕਰੋ। 10% ਦਾ ਕੈਪ ਪਾਤਾ ਉਹਨਾਂ ਨੇ ਅਤੇ ਪਹਿਲਾਂ ਜ਼ਿਆਦਾ ਸੀਗਾ। ਇਸ ਨਾਲ ਬੈਂਕ ਕੀ ਕੁਝ ਕਰ ਸਕਦੇ ਆ ਜੀ, ਕੀ ਕੁਝ ਨਹੀਂ ਕਰ ਸਕਦੇ? ਕੀ ਬੈਂਕ ਆਖਣਗੇ ਵੀ ਭਾਈ ਸਾਡਾ ਤਾਂ ਕੰਮ ਹੀ ਠੱਪ ਹੋ ਜਾਊਗਾ, ਲੋਕਾਂ ਨੂੰ ਕ੍ਰੈਡਿਟ ਕਾਰਡ ਘੱਟ ਤਾਂ ਨਹੀਂ ਦੇਣੇ ਸ਼ੁਰੂ ਕਰ ਦੇਣਗੇ? ਨਾਲ ਨਾਲ ਆਪਾਂ ਇਹ ਵੀ ਜ਼ਿਕਰ ਕਰ ਦਿੰਦੇ ਹਾਂ ਵੀ ਜੇਕਰ ਕਿਸੇ ਨੇ ਆਪਣੇ ਕ੍ਰੈਡਿਟ ਕਾਰਡ ਦਾ ਜਿਹੜਾ ਵੀ ਕੋਈ ਲੋਨ ਨਹੀਂ ਭਰਿਆ ਗਿਆ, ਕਰਜ਼ਾ ਚੜ੍ਹਿਆ ਵਾ, ਊੜਾ ਵਾਲੇ ਤੁਹਾਡਾ ਕੀ ਆ, ਉਸ ਨੂੰ ਮਾਫ ਕਰਵਾ ਸਕਦੇ ਆ, 60% ਤੱਕ ਤੁਹਾਡਾ ਕਰਜ਼ਾ ਮਾਫ ਕਰਾ ਸਕਦੇ। ਤੇ ਜਿਹੜੇ ਨੰਬਰ ਆ ਰਹੇ ਸਕਰੀਨ 'ਤੇ, ਇਹਨਾਂ ਨੂੰ ਕੰਟੈਕਟ ਜ਼ਰੂਰ ਕਰ ਸਕਦੇ ਹੋ ਜੀ ਤੁਸੀਂ।
ਬਰਾੜ ਸਾਹਿਬ, ਟਰੰਪ ਸਾਹਿਬ ਨੇ ਕਿਹਾ ਕਿ ਵੀ ਜਿਹੜੇ ਵੀ ਆਪਣੇ ਕ੍ਰੈਡਿਟ ਕਾਰਡ ਤੁਸੀਂ ਨਵੇਂ ਦੇਣੇ ਆ, ਇਹ ਹਾਲੀ ਗੱਲ ਚੱਲਦੀ ਕਿ ਵੀ ਇੱਕ ਸਾਲ ਤੁਸੀਂ 10% ਤੋਂ ਵੱਧ ਇੰਟਰਸਟ ਨਹੀਂ ਲਾ ਸਕਦੇ। ਉਸ ਤੋਂ ਬਾਅਦ ਦਾ ਜਦ ਮੈਨੂੰ ਲੱਗਦਾ ਕਿ ਵੀ ਨੋਰਮਲ ਜਿੱਦਾਂ ਚੱਲਦਾ ਆ, ਪਰ ਪਹਿਲੇ ਸਾਲ ਤੁਸੀਂ 10% ਤੋਂ ਵੱਧ ਨਹੀਂ ਲਾ ਸਕਦੇ, ਇਹ ਕੈਪ ਲਾਈ ਆ। ਸੋ ਇਹਦੇ ਨਾਲ ਇਹ ਹੋ ਸਕਦਾ ਕਿ ਵੀ ਜਿਹੜੇ ਬੰਦੇ ਨੇ ਫਰਜ਼ ਕਰੋ ਪਹਿਲੀ ਵਾਰ ਕ੍ਰੈਡਿਟ ਕਾਰਡ ਅਪਲਾਈ ਕਰਨਾ, ਉਹਦੇ ਲਈ ਹਾਰਡ ਹੋ ਜਾਣਾ ਕ੍ਰੈਡਿਟ ਕਾਰਡ ਅਪਲਾਈ ਕਰਨ, ਕਿਉਂਕਿ ਉਹਨਾਂ ਨੂੰ ਰਿਸਕ ਫੈਕਟਰ ਹੁੰਦਾ ਹੈ ਨਾ। ਸੋ ਇਹ ਚੀਜ਼ ਹੈ ਕਿ ਨਵੇਂ ਬੰਦੇ ਨੂੰ ਕ੍ਰੈਡਿਟ ਕਾਰਡ ਲੈਣਾ ਔਖਾ ਹੋ ਸਕਦਾ, ਪਰ ਜਿਹੜੇ ਬੰਦੇ ਜਿਹੜਾ ਇੰਟਰਸਟ ਪੇ ਕਰਨਾ ਨਾ, ਉਹਦੇ ਲਈ ਤਾਂ ਹਾਰਡ ਹੈ, ਜਿਹਦਾ ਆਲਰੇਡੀ ਇੰਟਰਸਟ ਰੇਟ ਜ਼ਿਆਦਾ ਹੁੰਦਾ ਹੈ। ਔਨ ਐਨ ਐਵਰੇਜ 900 ਤੋਂ ਲੈ ਕੇ $1100 ਬੰਦਾ ਇੰਟਰਸਟ ਰੇਟ ਪੇ ਕਰਦਾ ਪਿਆ।
ਜਿਹੜਾ ਇਹ ਇੰਟਰਸਟ ਰੇਟ ਜਿਹੜਾ ਹੈਗਾ ਘਟਾ ਤਾ, ਤੇ ਫਿਰ ਕੀ ਫਿਰ ਬੈਂਕਾਂ ਐਂ ਨਹੀਂ ਕਹਿਣਗੀਆਂ ਵੀ ਸਾਡਾ ਤਾਂ ਵੀ ਕੰਮ ਜਾ ਰਿਹਾ? ਕਿਉਂਕਿ ਹੁਣ ਤਾਂ ਆਪਾਂ ਜੇ ਪੋਸਟ ਖੋਲ੍ਹਦੇ ਹਾਂ, ਉੱਥੇ ਜਾ ਕੇ ਚਿੱਠੀਆਂ ਚੈੱਕ ਕਰਦੇ ਹਾਂ, ਦੋ ਚਾਰ ਬੈਂਕਾਂ ਦੀਆਂ ਆਈਆਂ ਪਈਆਂ ਹੁੰਦੀਆਂ ਵੀ ਸਾਡੇ ਤੋਂ ਕ੍ਰੈਡਿਟ ਕਾਰਡ ਲੈ ਲਓ, ਸਾਡੇ ਤੋਂ ਲੈ ਲਓ, ਸਾਡੇ ਤੋਂ ਲੈ ਲਓ। ਫਿਰ ਇਹ ਚਿੱਠੀਆਂ ਘੱਟ ਜਾਣਗੀਆਂ। ਰਿਸਕੀ ਬੰਦੇ ਨੂੰ ਦੇ ਦਿੰਦੇ ਆ ਉਹ ਕ੍ਰੈਡਿਟ ਕਾਰਡ ਤਾਂ ਕਿਉਂਕਿ ਉਹਨਾਂ ਨੂੰ ਵਿਆਜ ਜ਼ਿਆਦਾ ਬਣਦਾ ਹੁੰਦਾ। ਅਤੇ ਇਹਦੇ 'ਤੇ ਇਹ ਵੀ ਜਾਣਿਆ ਜਾ ਰਿਹਾ ਵੀ ਇਹ ਇਕੱਲੇ ਟਰੰਪ ਸਾਹਿਬ ਨਹੀਂ ਕਰ ਸਕਦੇ, ਕਾਂਗਰਸ ਦੇ ਵਿੱਚ ਅਪਰੂਵਲ ਲੈਣੀ ਪਊਗੀ। ਕਿ ਫਿਰ ਇਹ ਕੋਲ ਉੱਥੋਂ ਤੱਕ ਜਾ ਸਕਦਾ ਮਸਲਾ ਜੀ?
ਇਹ ਕਹਿ ਤੇ ਇਹ ਵੀ ਰਹੇ ਨੇ ਕਿ 20 ਜਨਵਰੀ ਤੋਂ ਸ਼ੁਰੂ ਕਰ ਦੇਣਾ ਹੈ। ਜਿਸ ਦਿਨ ਮੈਂ ਸਹੁੰ ਆਪਣਾ ਫਸਟ ਡੇ ਸਾਂਭਿਆ ਸੀ ਆਫਿਸ ਦਾ, ਉਸ ਦਿਨ ਤੋਂ ਕਹਿੰਦੇ ਕਿ ਉਸ ਦਿਨ ਤੋਂ ਬਾਅਦ ਇਮੀਡੀਏਟ ਇਫੈਕਟ 'ਚ ਹੋ ਜਾਣਾ ਹੈ।
ਹੂੰ ਹੂੰ
ਸੋ ਦੇਖਦੇ ਹਾਂ ਉਸ ਤੋਂ ਪਹਿਲਾਂ ਪਹਿਲਾਂ ਕਾਂਗਰਸ ਦੇ ਵਿੱਚ ਪਾਸ ਹੁੰਦਾ ਕਿ ਨਹੀਂ ਹੁੰਦਾ, ਪਰ ਜਿੱਦਾਂ ਦੱਸਦੇ ਕਿ 900 ਤੋਂ ਲੈ ਕੇ $1100 ਐਵਰੇਜ ਇੰਟਰਸਟ ਪੇ ਕਰਦਾ ਅਮਰੀਕਾ ਦੇ ਵਿੱਚ ਬੰਦਾ। ਜੇ 10% ਵੀ ਉਹਦਾ ਕਰਤਾ ਤੇ ਸਾਲ ਦਾ ਤੁਸੀਂ ਲਾ ਲਓ $500 ਬੰਦਾ ਸੇਵ ਕਰ ਸਕਦਾ।
ਸਾਲ ਦਾ।
ਹਾਂਜੀ, ਅਤੇ ਇਸ ਸਮੇਂ 40% ਯੰਗ ਜਿਹੜਾ ਹੈਗਾ ਆ ਆਪਣੀ ਪੋਪੂਲੇਸ਼ਨ America ਦੀ।
ਯੰਗ ਤਾਂ ਬਹੁਤ ਲੈਂਦੇ ਆ ਨਾ ਕ੍ਰੈਡਿਟ ਕਾਰਡ।
ਹਾਂਜੀ, ਤੇ 40% ਜਿਹੜੀ ਆ ਆਲਰੇਡੀ ਕ੍ਰੈਡਿਟ ਕਾਰਡ ਉਹਨਾਂ ਦਾ ਬੈਕ 'ਤੇ ਹੀ ਚੱਲਦਾ ਪਿਆ, ਪੇਮੈਂਟਾਂ ਉਹਨਾਂ ਦੀ ਖਰਾਬ ਹੁੰਦੀਆਂ ਨੇ।
ਚਲੋ ਆਪਾਂ ਇਹਦੇ ਟੌਪਿਕ 'ਤੇ ਗੱਲ ਕਰ ਲੈਂਦੇ ਹਾਂ ਵੀ ਕ੍ਰੈਡਿਟ ਕਾਰਡ ਬੰਦੇ ਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਜੇਕਰ ਕ੍ਰੈਡਿਟ ਕਾਰਡ ਬੰਦਾ ਲੈ ਲੈਂਦਾ ਤਾਂ ਬੰਦਾ ਭੁੱਲ ਹੀ ਜਾਂਦਾ, ਕਈ ਵਾਰੀ ਕਹਿ ਦਿੰਦਾ ਯਾਰ ਮੇਰੀ ਜੇਬ 'ਚ ਤਾਂ ਇੰਨੇ ਪੈਸੇ ਪਏ, ਕ੍ਰੈਡਿਟ ਕਾਰਡ ਵਾਲੇ ਤਾਂ ਭੁੱਲ ਜਾਂਦਾ ਵੀ ਮੈਂ ਦੇਣੇ ਵੀ ਹੈਗੇ ਆ। ਉਹ ਫਿਰ ਕਹਿ ਦਿੰਦੇ ਵੀ ਥੋੜ੍ਹੇ ਥੋੜ੍ਹੇ ਪੈਸੇ ਦੇ ਦਿਓ, 40 ਕੁ ਡਾਲਰ ਦੇ ਦਿਓ, ਬਾਕੀ ਕੋਈ ਗੱਲ ਨਹੀਂ ਫਿਰ ਦੇਖ ਲਾਂਗੇ। ਉਹਨਾਂ ਨੂੰ ਐਂ ਦਾ ਵਿਆਜ ਆਉਂਦਾ ਇਹਦੇ ਨਾਲ। ਜਦੋਂ 40 ਕੁ ਡਾਲਰ ਅਗਲਾ ਪੇ ਕਰਦਾ ਤਾਂ ਅਗਲੇ ਨੂੰ ਐਂ ਯਾਦ ਵੀ ਰਹਿੰਦਾ ਵੀ ਕ੍ਰੈਡਿਟ ਕਾਰਡ ਵਾਲੇ ਪੈਸੇ ਵੀ ਦੇਣੇ ਹੈਗੇ ਆ। ਫਿਰ ਇੱਕ ਸਕੀਮ ਹੁੰਦੀ ਹੈ ਬੰਦੇ ਨੂੰ ਰਲਾਉਣ ਦੀ ਵੀ ਕ੍ਰੈਡਿਟ ਕਾਰਡ ਮੈਂ ਤਾਂ ਨਹੀਂ ਲੈਂਦਾ, ਜੋ ਮੇਰੀ ਗੱਲਬਾਤ ਆ ਵੀ ਮੈਂ ਇਹਨਾਂ ਨੂੰ ਕ੍ਰੈਡਿਟ ਕਾਰਡ ਦਾ ਇੱਕ ਵਾਰੀ ਚਲੋ ਕ੍ਰੈਡਿਟ ਕਾਰਡ ਵਾਸਤੇ ਬਣਾਉਣ ਵਾਸਤੇ ਲੈ ਲਓ ਕ੍ਰੈਡਿਟ ਅਤੇ ਦੂਜੇ ਤੀਜੇ ਦਿਨ ਹੀ ਪੇ ਕਰ ਦਿਓ, ਕਿਉਂਕਿ ਜੇ ਮੈਨੂੰ ਐਂ ਲੱਗੂਗਾ ਵੀ ਮੇਰੀ ਜੇਬ 'ਚ ਪੈਸੇ ਬਹੁਤੇ ਨਹੀਂ ਹੈਗੇ ਤਾਂ ਮੈਂ ਖਰਚੇ ਵੀ ਘੱਟ ਕਰੂੰਗਾ। ਅਤੇ ਜੇ ਕ੍ਰੈਡਿਟ ਕਾਰਡ ਚੱਕ ਕੇ ਸਾਰਾ ਕੁਛ ਹੀ ਕਰਾਂਗੇ ਤਾਂ ਬਾਅਦ 'ਚ ਫਿਰ ਸਿਰ ਵੀ ਬਹੁਤ ਦੁਖਦੇ ਹੁੰਦੇ ਆ।
ਬਿਲਕੁਲ ਭਰਾ, ਸਭ ਤੋਂ ਵਧੀਆ ਤਾਂ ਇਹੀ ਹੈ ਕਿ ਵੀ ਜੇ ਤੁਸੀਂ 2 ਦਿਨਾਂ ਬਾਅਦ ਨਹੀਂ ਪੇ ਕਰਨਾ ਜਿੱਦਾਂ ਤੁਸੀਂ ਕਰਦੇ ਹੋ, ਸੋ ਆਟੋ ਪੇ 'ਤੇ ਲਾ ਲਓ, ਉਹ ਸਭ ਤੋਂ ਵਧੀਆ ਆ। ਸੋ ਆ ਮਿਨੀਮਮ ਪੇਮੈਂਟ ਵਾਲਾ ਸਿਸਟਮ ਨਾ ਹੀ ਰੱਖੇ, ਉਹ ਸਭ ਤੋਂ ਵਧੀਆ, ਕਿਉਂਕਿ ਇਹ ਦਲਦਲ ਹੀ ਹੈ ਜੀ, ਇੱਕ ਵਾਰ ਜਿਹੜਾ ਪੈ ਗਿਆ ਇਸ ਚੱਕਰ 'ਚ ਉਹ ਤਾਂ ਨਹੀਂ ਵਾਪਸ ਨਿਕਲਦਾ।
ਅਸਲ ਵਿੱਚ ਬੰਦਾ ਬੈਂਕ ਲਈ ਕੰਮ ਕਰ ਰਿਹਾ ਹੁੰਦਾ ਨਾ, ਆਪਦੇ ਲਈ ਥੋੜ੍ਹਾ ਕਰ ਰਿਹਾ।
ਬਿਲਕੁਲ ਜੀ। ਹੁਣ
ਹੁਣ ਤੁਸੀਂ ਚੈੱਕ ਲਿਆ ਆਇਆ, ਟੈਕਨੀਕਲੀ ਸੋਚੋ ਵੀ ਤੁਹਾਨੂੰ ਹਫ਼ਤੇ ਦਾ $700 ਆਇਆ ਅਤੇ ਮਹੀਨੇ ਦਾ ਤੁਹਾਨੂੰ ਕਿੰਨਾ ਹੋ ਗਿਆ, $3000 ਮੰਨ ਕੇ ਚੱਲੋ ਹੋ ਗਿਆ। ਅਤੇ ਉਹਦੇ 'ਚੋਂ ਜੇ 400-500 ਤੁਸੀਂ ਦੇ ਰਹੇ ਤਾਂ ਆਪਦੀ ਜਿਹੜੀ ਐਨਰਜੀ ਆ, ਆਪਦਾ ਜਿਹੜਾ ਟਾਈਮ ਹੈਗਾ, ਉਹ ਤਾਂ ਤੁਸੀਂ ਬੈਂਕ ਨੂੰ ਦੇ ਰਹੇ। ਬੈਂਕ ਨੇ ਤੁਹਾਨੂੰ ਇੰਪਲਾਈ ਬਣਾ ਰੱਖਿਆ, ਫਰੀ ਦਾ ਕੰਮ ਵੀ ਨਹੀਂ, ਕੰਮ ਵੀ ਤੁਸੀਂ ਕਰ ਰਹੇ ਹੋ ਫਰੀ ਦਾ ਉਹਦੇ ਲਈ। ਸੋ ਇੱਕ ਦਲਦਲ ਆ, ਇਹ 'ਚ ਫਸਦਾ ਕੌਣ ਆ ਜ਼ਿਆਦਾ, ਕਿਹੜੇ ਕਿਹੜੇ ਤਰ੍ਹਾਂ ਦੇ ਬੰਦੇ ਫਸਦੇ ਆ?
ਇਹਦੇ 'ਚ ਫਸਦਾ ਉਹ ਆ ਜਿਹਦੇ ਖਰਚੇ ਪਹਿਲਾਂ ਜਿਹੜੇ ਬੰਦੇ ਨੇ ਸੋਚਿਆ ਨਹੀਂ ਹੁੰਦਾ ਆਮਦਨ ਤੋਂ।
ਜਿਹੜਾ ਕ੍ਰੈਡਿਟ ਕਾਰਡ ਜਦੋਂ ਤੁਸੀਂ ਲੈਂਦੇ ਆ ਨਾ ਤਾਂ ਤੁਹਾਨੂੰ ਇੱਕ ਸ਼ੋਰਿਟੀ ਮਿਲਦੀ ਹੈ ਜੇਕਰ ਤੁਸੀਂ ਤੁਹਾਡੇ ਨਾਲ ਠੱਗੀ, ਤੁਹਾਡੇ ਖਾਤੇ 'ਚੋਂ ਪੈਸੇ ਕੱਟੇ ਗਏ।
ਬਾਏ ਨਾਓ ਪੇ ਲੇਟਰ, ਕਿ ਵੀ ਲੈ ਲਓ ਤੁਸੀਂ ਹੁਣ ਤੇ ਪੇ ਬਾਅਦ 'ਚ ਕਰ ਦਿਓ ਲੇਟਰ, ਕਿ ਵੀ ਬੰਦੇ ਨੂੰ ਝੋਕਾ ਦੇ ਦਿੱਤਾ ਕਿ ਵੀ ਕੋਈ ਨਹੀਂ, ਹਾਂ ਕੋਈ ਨਹੀਂ।
ਝੋਗਾ ਦੇਤਾ। ਪਰ ਇਹਦਾ ਇੱਕ ਫਾਇਦਾ ਵੀ ਆ ਘੁੰਮਣ ਸਾਹਿਬ, ਜਿਹੜਾ ਕ੍ਰੈਡਿਟ ਕਾਰਡ ਜਦੋਂ ਤੁਸੀਂ ਲੈਂਦੇ ਆ ਨਾ ਤਾਂ ਤੁਹਾਨੂੰ ਇੱਕ ਸ਼ੋਰਿਟੀ ਮਿਲਦੀ ਹੈ ਜੇਕਰ ਤੁਸੀਂ ਤੁਹਾਡੇ ਨਾਲ ਠੱਗੀ, ਤੁਹਾਡੇ ਖਾਤੇ 'ਚੋਂ ਪੈਸੇ ਕੱਟੇ ਗਏ। ਡੈਬਿਟ ਕਾਰਡ ਦੇ ਪੈਸੇ ਕਦੇ ਵੀ ਤੁਹਾਡੇ ਵਾਪਸ ਨਹੀਂ ਆ ਸਕਦੇ ਇੱਕ ਵਾਰੀ ਜਿਹੜੀ ਠੱਗੀ, ਪਰ ਕ੍ਰੈਡਿਟ ਕਾਰਡ ਦੇ ਜਿੰਨੇ ਵੀ ਪੈਸੇ ਹੁੰਦੇ ਆ ਤੁਹਾਨੂੰ ਵਾਪਸ ਮਿਲ ਜਾਂਦੇ ਜੇ ਕੋਈ ਠੱਗੀ। ਮੇਰੇ ਨਾਲ ਹੋ ਗਈਆਂ, ਮੇਰੇ ਕੋਲ ਦੋ ਕਾਰਡ ਸੀਗੇ। ਪਹਿਲੇ ਕਾਰਡ ਦੇ ਵਿੱਚੋਂ ਪਤਾ ਨਹੀਂ ਕਿਸੇ ਨੇ ਰੈਸਟੋਰੈਂਟ ਦੇ ਵਿੱਚ ਖਾਣਾ ਖਾਧਾ ਟੈਕਸਸ ਦੇ ਵਿੱਚ, ਮੈਂ ਤਾਂ ਗਿਆ ਵੀ ਨਹੀਂ ਸੀ, ਮੈਂ ਕਾਲ ਲਾਈ, ਮੈਂ ਕਿਹਾ ਇਹ ਕਿਵੇਂ ਹੋ ਗਿਆ, ਅਤੇ ਉਹਨਾਂ ਨੇ ਵਾਪਸ ਕਰਤਾ, ਉਹਨੇ ਕਾਰਡ ਬੰਦ ਕਰਤਾ। ਫਿਰ ਦੂਜਾ ਆ ਗਿਆ, ਦੂਜਾ ਵੀ ਮੇਰਾ ਪਤਾ ਨਹੀਂ ਕਿੱਥੇ ਕੋਈ ਗੇਮ ਗੂਮ ਦੇ ਵਿੱਚ ਹੋ ਗਿਆ। ਮੈਂ ਤਾਂ ਤੰਗ ਆਏ ਨੇ, ਮੈਂ ਕਿਹਾ ਮੈਂ ਤਾਂ ਇੰਨਾ ਵਰਤਦਾ ਨਹੀਂ, ਲੋਕ ਹੀ ਵਰਤੀ ਜਾਂਦੇ, ਅਤੇ ਮੈਂ ਬੰਦ ਹੀ ਕਰਾਤਾ, ਕਲੋਜ਼ ਕਰਾਤਾ। ਪਰ ਹੁਣ ਮੈਨੂੰ ਕੀ ਕਮੀ ਹੋਈ, ਮੈਂ ਆਖਿਆ ਵੀ ਮੈਂ ਔਨਲਾਈਨ ਪੇਮੈਂਟਾਂ ਤਾਂ ਕਰਨੀਆਂ ਹੁੰਦੀਆਂ, ਜਿੱਥੇ ਮੈਂ ਡੈਬਿਟ ਕਾਰਡ ਲਾਇਆ ਉੱਥੇ ਤਾਂ ਪੈਸੇ ਹੀ ਬਹੁਤ ਆ, ਜੇ ਮੈਂ ਕ੍ਰੈਡਿਟ ਕਾਰਡ ਲਾਇਆ ਹੋਊਗਾ ਤਾਂ ਮੇਰੀ ਸੇਫਟੀ ਤਾਂ ਹੋਊਗੀ, ਜੇ ਫਰੋਡ ਹੋਇਆ ਤਾਂ ਮੇਰਾ ਘੱਟ ਦਾ ਹੋਊਗਾ ਅਤੇ ਮੇਰੇ ਵਾਪਸ ਆ ਜਾਣਗੇ। ਸੋ ਕ੍ਰੈਡਿਟ ਕਾਰਡ ਦਾ ਫਾਇਦਾ ਵੀ ਹੈਗਾ ਜੇ ਉਹਨੂੰ ਸਹੀ ਤਰੀਕੇ ਨਾਲ ਤੁਸੀਂ ਵਰਤੋਂਗੇ, ਤੁਹਾਨੂੰ ਸਿਕਿਉਰਿਟੀ ਮਿਲ ਜਾਂਦੀ ਆ। ਅਤੇ ਜੇ ਤੁਸੀਂ ਅੰਨ੍ਹੇਵਾਹ ਵਰਤੋਂਗੇ ਬਥੇਰਾ ਜੀ ਮੈਂ ਤਾਂ ਕ੍ਰੈਡਿਟ ਕਾਰਡ ਯੂਜ਼ ਕਰ ਲਿਆ, ਫਲਾਨਾ ਕਰਤਾ, ਵੀ ਚਾਦਰ ਤੋਂ ਵੱਧ ਪੈਰ ਪੂਰ ਪਸਾਰ ਲਓਗੇ, ਫਿਰ ਤਾਂ ਹੁੰਦਾ ਹੀ ਆ। ਅਤੇ ਵੈਸੇ ਕਈ ਮੁੰਡਿਆਂ ਦੇ ਚਲੋ ਇੱਕ ਗੱਲ ਹੋਰ ਵੀ ਇਹਦੇ ਨਾਲ ਤੋਰੀ ਪਈ ਤਾਂ ਕਈ ਅੱਜ ਕੱਲ੍ਹ ਕਹਿੰਦੇ ਕ੍ਰੈਡਿਟ ਕਾਰਡ 30,000 ਦਾ ਲੈ ਲਓ, 40 ਦਾ ਲੈ ਲਓ, ਵਰਤ ਵੁਰਤ ਕੇ ਬਾਅਦ 'ਚ ਅਪਲਾਈ ਕਰ ਜਾਂਗੇ।
ਹਾਂਜੀ, ਉਹ ਤਾਂ ਅੱਜ ਦਾ ਨਹੀਂ, ਉਹ ਤਾਂ ਬਹੁਤ ਪੁਰਾਣੀ ਚੱਲਦੀ ਪਈ ਇਹ ਗੱਲ।
ਤੇ ਉਹ ਤਾਂ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ, ਅੱਜ ਤੋਂ 10-20 ਸਾਲ ਪਹਿਲਾਂ ਵੀ ਕਈਆਂ ਨੇ 50-50 ਹਜ਼ਾਰ ਡਾਲਰ ਲੈ ਕੇ ਜਹਾਜ਼ ਚੜ੍ਹ ਗਏ ਨੇ।
ਓਵਰ
ਉਹ ਭਾਵੇਂ ਕ੍ਰੈਡਿਟ ਕਾਰਡ ਸੀ ਜਾਂ ਬੈਂਕ ਤੋਂ ਲੋਨ ਸੀਗਾ।
ਲੋਨ ਦੀ ਗੱਲ ਵੀ ਜਦੋਂ ਆਪਾਂ ਲੋਨ ਦੀ ਐਡ ਕਰਦੇ ਹਾਂ, ਉਹਨਾਂ ਨੂੰ ਇਹੋ ਜਿਹੀਆਂ ਕਾਲਾਂ ਆਈਆਂ, ਉਹ ਕਹਿੰਦੇ ਭਾਜੀ ਸਾਨੂੰ ਇੱਕ ਵਾਰੀ ਲੋਨ ਦਵਾ ਦਿਓ, ਅਸੀਂ ਇੰਡੀਆ ਜਾਣਾ। ਉਹਦੇ ਇੰਡੀਆ ਤੋਂ ਤਾਂ ਟਿਕਟ $1000 ਦੀ ਮਿਲ ਜਾਂਦੀ ਹੈ, ਤੇ ਲੋਨ ਦਾ ਕੀ ਕਰਨਾ? ਕਹਿੰਦੇ ਪੱਕੇ ਤੌਰ 'ਤੇ ਜਾਣਾ ਜੀ।
ਇਹ ਤਾਂ ਬਰਾੜ ਸਾਹਿਬ ਹੁਣ ਜਿੰਨੇ ਕੰਮ ਕਰਨਾ ਉਹ ਤਾਂ ਫਿਰ ਪੱਕਾ ਹੀ ਕਰਕੇ ਜਾਂਦਾ ਹੁੰਦਾ, ਜਿੰਨੇ ਵਾਪਸ ਨਹੀਂ ਆਉਣਾ ਉਹ ਫਿਰ ਪੱਕਾ ਮੋਹਰ ਹੀ ਲਾ ਕੇ ਜਾਊਗਾ।
ਜੀ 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 ਬਿਲਕੁਲ ਜੀ, ਇਹਦੇ ਨਾਲ ਫਿਰ ਦੂਸਰੀ ਕਮਿਊਨਿਟੀ ਦਾ ਵੀ ਨਾਮ ਬਦਨਾਮ ਹੁੰਦਾ, ਜਿਹੜੇ ਇੱਥੇ ਬਹਿ ਜਾਣਗੇ ਵਿਚਾਰੇ ਰਹਿ ਜਾਣਗੇ, ਉਹਨਾਂ ਨੂੰ ਕਿਹਨੇ ਲੋਨ ਦੇਣੇ ਆ ਫਿਰ। ਸੋ ਇਹ ਕੰਮ ਤਾਂ ਗਲਤ ਹੈਗਾ, ਵੈਸੇ ਨਹੀਂ ਹੋਣਾ ਚਾਹੀਦਾ। ਸੋ ਮੁੱਕਦੀ ਗੱਲ ਇਹੀ ਹੈ ਵੀ ਤੁਸੀਂ ਜਿੰਨਾ ਕਰਜ਼ਾ ਤੁਹਾਡੇ ਸਿਰ 'ਤੇ ਭਾਰ ਹੋਊਗਾ, ਓਨੇ ਔਖੇ ਹੋਵੋਗੇ। ਕਰਜ਼ਾ ਨਾ ਹੀ ਰੱਖੋ ਤਾਂ ਚੰਗੀ ਗੱਲ ਆ। ਜੇਬ ਜ਼ਿਆਦਾ ਭਰੀ ਵੀ ਮਹਿਸੂਸ ਕਰੋਗੇ, ਪਰ ਪਿੱਛੋਂ ਤੁਸੀਂ ਉਹ ਕਟਾਉਣੇ ਕਿਸੇ ਦੇ ਦੇਣੇ ਹੋਣਗੇ, ਫਿਰ ਤੁਸੀਂ ਦਲਦਲ ਦੇ ਵਿੱਚ ਜਾਂਦੇ ਰਹੋਗੇ। ਯੂਥ ਵੀ ਜ਼ਿਆਦਾ ਜਾਂਦਾ ਅਤੇ ਇੱਕ ਦਿਮਾਗੀ ਤੌਰ 'ਤੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਜੇ ਤੁਸੀਂ ਕਿਸੇ ਦਾ ਕੁਝ ਨਹੀਂ ਦੇਣਾ ਹੈਗਾ ਤਾਂ।
ਬਿਲਕੁਲ ਬਿਲਕੁਲ ਬਿਲਕੁਲ।
ਫਾਈਨੈਂਸ਼ੀਅਲੀ ਵੀ ਨਹੀਂ ਰਹਿੰਦਾ ਬੰਦਾ।
ਹਾਂ, ਦਿਮਾਗੀ ਸੈਂਸ ਆਫ ਫਰੀਡਮ ਹੈ, ਰਾਤ ਨੂੰ ਬੰਦਾ ਆਰਾਮ ਨਾਲ ਸੌ ਜਾਂਦਾ ਜੀ। ਜੇ ਤੁਸੀਂ ਪੈਸੇ ਦੇਣੇ ਆ ਸੋ ਤੁਸੀਂ ਹੋਰ ਤੁਸੀਂ ਪ੍ਰੈਸ਼ਰ ਫੀਲ ਕਰਨਾ, ਸਟ੍ਰੈਸ ਰਹੋਗੇ ਤੇ ਘਰ 'ਚ ਵੀ ਨਹੀਂ ਖੁਸ਼ ਰਹੋਗੇ, ਨਾਲੇ ਤੁਹਾਡੇ ਪੈਸੇ ਵੀ ਜਾਣਗੇ ਤੇ ਤੁਸੀਂ ਜਿਹੜੇ ਹਾਰਡ ਅਰਨਡ ਮਨੀ ਆ, ਤੁਸੀਂ ਮਿਹਨਤ ਕਰਕੇ ਪੈਸੇ ਕਮਾਓਗੇ ਨਾ, ਤੇ ਉਹ ਵੀ ਤੁਸੀਂ ਹੋਰ ਕਿਸੇ ਨੂੰ ਦੇ ਰਹੇ ਹੋ, ਸੋ ਉਹਦਾ ਫਾਇਦਾ ਕੀ ਹੈ?
ਹਾਂ, ਤੇ ਨਾਲੇ ਤੁਹਾਡੇ ਪੈਸੇ ਵੀ ਜਾਣਗੇ ਉਹਨਾਂ ਨੂੰ ਵਿਆਜ ਦੇ। ਜੀ,
ਸੋ ਪਹਿਲਾਂ ਹੀ
ਜੇ ਕਿਸੇ ਹੋਰ ਨੇ ਭਾਵੇਂ ਨਾ ਸੋਚਿਆ ਹੋਵੇ, ਟਰੰਪ ਸਾਹਿਬ ਨੇ ਸੋਚ ਲਿਆ ਜੀ।
ਨਹੀਂ, ਉਹ ਤਾਂ ਬੜਾ ਹੁਣ ਕਰਨ ਤਾਂ ਬਹੁਤ ਕੁਛ ਦਏ ਨੇ ਜੀ। ਸੋ ਐਵਰੀ ਡੇ ਹੁਣ ਤਾਂ ਕਹਿੰਦੇ ਕਿ ਨੈਟਫਲਿਕਸ ਲਾਉਣ ਦੀ ਲੋੜ ਨਹੀਂ ਕਿਤੇ, ਨਵਾਂ ਕੋਈ ਨਾ ਕੋਈ ਸੀਰੀਜ਼ ਆ ਜਾਂਦੀ ਹੈ ਅਗਲੇ ਦਿਨ।
ਜੀ ਜੀ ਬਿਲਕੁਲ ਬਿਲਕੁਲ, ਨਵੀਂ ਕੋਈ ਚੀਜ਼ ਮਿਲਣ ਨੂੰ ਮਿਲ ਜਾਂਦੀ ਹੈ ਜੀ।
ਤੁਸੀਂ ਲਾ ਲਓ ਇੱਕ ਵੀਕ ਦੇ ਅੰਦਰ ਅੰਦਰ ਹੀ ਦੋ ਚੀਜ਼ਾਂ ਇਹਨਾਂ ਨੇ ਕੱਢਤੀ ਕਿ ਵੀ ਇੱਕ ਇੰਸਟੀਟਿਊਸ਼ਨ ਇਨਵੈਸਟਰ ਤੋਂ ਕਹਿਣਾ ਕਿ ਵੀ ਤੂੰ ਘਰ ਨਹੀਂ ਲੈ ਸਕਦਾ, ਤੇ ਦੂਜਾ ਕਹਿ ਤਾ ਆਪਣੇ ਮੋਰਗੇਜ ਵਾਲਿਆਂ ਨੂੰ ਕਿ ਵੀ 200 ਬਿਲੀਅਨ ਡਾਲਰ ਲਾਓ ਤੇ ਆਪਣਾ ਇੰਟਰਸਟ ਰੇਟ ਘੱਟ ਕਰੋ।
ਹੂੰ ਜੀ ਬਿਲਕੁਲ ਜੀ। ਨਾਲ ਨਾਲ ਦਰਸ਼ਕਾਂ ਨੂੰ ਇਹ ਦੱਸ ਦਾਂਗੇ ਵੀ ਘੁੰਮਣ ਸਾਹਿਬ ਬਹੁਤ ਵਧੀਆ ਘਰ ਦਵਾਉਂਦੇ ਆ। ਜੇ ਕਿਸੇ ਨੇ ਖਰੀਦਣਾ ਹੋਵੇ, ਵੇਚਣਾ ਹੋਵੇ ਤਾਂ ਇਹਨਾਂ ਨੂੰ ਜ਼ਰੂਰ ਕੰਟੈਕਟ ਕਰ ਸਕਦਾ। ਹਰ ਗੱਲ ਦੇ ਵਿੱਚ ਸੱਚਾਈ ਹੋਊਗੀ, ਕੋਈ ਝੂਠ ਨਹੀਂ ਹੋਣਾ। ਤੁਹਾਡੇ ਸਾਹਮਣੇ ਹਮੇਸ਼ਾ ਸੱਚਾਈ ਚੀਜ਼ ਲੈ ਕੇ ਆਉਣੇ ਆ। ਤੇ ਤੁਸੀਂ ਇੱਕ ਵਾਰੀ ਨੰਬਰ ਵੀ ਬੋਲ ਦਿਓ ਤੇ ਘਰ ਜਿੱਥੇ ਜਿੱਥੇ ਤੁਸੀਂ ਖਰੀਦ ਸਕਦੇ ਹੋ, ਵੇਚ ਸਕਦੇ ਹੋ, ਇਹ ਵੀ ਦੱਸ ਦਿਓ ਜੀ।
ਜੀ ਨੰਬਰ ਹੈਗਾ 2094867727। ਸਾਡਾ ਸੈਂਟਰਲ ਵੈਲੀ 'ਚ ਜ਼ਿਆਦਾ ਕੰਮ ਹੈਗਾ ਆ। ਉਸ ਤੋਂ ਇਲਾਵਾ ਬੇ ਏਰੀਏ ਵੀ ਆਪਣਾ ਕੰਮ ਹੈਗਾ ਆ, ਉੱਥੇ ਵੀ ਆਪਣੇ ਰੈਫਰਲ ਦੇ ਸਕਦੇ ਹਾਂ ਆਪਾਂ ਦੂਜੇ ਏਜੰਟ ਨੂੰ ਵੀ।
ਜੀ।